ਕਿ ਇਹ ਘਟਨਾ ਕਿਉਂ ਵਾਪਰੀ? ਇਹ ਬੜਾ ਬੜਾ ਵੱਡਾ ਮਸਲਾ ਸੀ। ਸਰਕਾਰ ਨੂੰ ਚਾਹੀਦਾ ਸੀ ਵੀ ਉਹਦੀ ਸ਼ਾਮ ਨੂੰ ਹੀ ਇਨਕੁਆਇਰੀ ਕਰਕੇ ਜਾਂ ਸਵੇਰੇ ਲੋਕਾਂ ਦੀ ਕਚਹਿਰੀ ਅੱਗੇ ਰੱਖਦੇ। ਅੱਜ ਇੱਕ ਸਵਾਲ ਖੜਾ ਹੋਇਆ ਵੀ ਇਹ ਕੰਮ ਹੋਇਆ ਕਿਉਂ? ਮੈਨੂੰ ਤਾਂ ਕਿਤੇ ਇਹ ਲੱਗਦਾ ਵੀ ਇਹ ਸ਼ਰਾਰਤ ਆ, ਤੇ ਸ਼ਰਾਰਤ ਕਿਹਦੀ ਹੈ? ਸਮੇਂ ਦੀ ਸਰਕਾਰ ਦੀ। ਹੁਣ ਵੇਖੋ, ਤੁਹਾਨੂੰ ਇਹ ਪਤਾ ਲੱਗ ਗਿਆ ਵੀ ਉਹ ਦੁਬਈ ਤੋਂ ਆਇਆ, ਇਹ ਚੀਜ਼ ਸਾਹਮਣੇ ਆ ਗਈ ਹੈ, ਪਰ ਉਹਨੇ ਇਹ ਚੀਜ਼ ਕਿਉਂ ਕੀਤੀ ਹੈ ਜਾਂ ਕਿਹਨੇ ਕਰਵਾਈ ਹੈ? ਲੋੜ ਬਣ ਗਈ ਸਮੇਂ ਦੀ ਸਰਕਾਰ ਦੀ, ਪੰਜਾਬ ਸਰਕਾਰ ਦੀ। ਉਹਦਾ ਕਾਰਨ ਆ ਵੇਖੋ, ਛੱਬੀ ਜਨਵਰੀ ਨੂੰ ਸਾਡਾ ਦਿਨ ਸੀ, ਬਾਬਾ ਸਾਹਿਬ ਦਾ ਦਿਨ ਸੀ। ਉਸ ਤੋਂ ਅਗਲੇ ਦਿਨ ਕੀ ਲੋੜ ਪੈ ਗਈ ਸੀ ਮੇਅਰ ਦੀ ਚੋਣ ਰੱਖਣ ਵਾਸਤੇ, ਕਾਰਪੋਰੇਸ਼ਨ ਬਣਾਉਣ ਵਾਸਤੇ? ਫਿਰ ਉਸ ਦਿਨ ਕੀ ਤਮਾਸ਼ਾ ਹੋਇਆ? ਫਿਰ ਬੀਜੇਪੀ ਵਾਲੇ ਵੀ ਵਿਚਾਰੇ ਪਿੱਟੇ, ਕਾਂਗਰਸ ਦੇ ਵੀ ਲੀਡਰ ਪਿੱਟੇ। ਸਾਡੇ ਮਜੀਠੀਆ ਸਾਹਿਬ ਉੱਥੇ ਗਏ ਚਾਰੇ ਕੌਂਸਲਰ ਸਾਹਿਬਾਂ ਨੂੰ ਲੈ ਕੇ। ਉਸ ਦਿਨ ਭੁੱਲਰ ਸਾਹਿਬ ਨੇ ਉੱਥੇ ਕੀ ਕੁਛ ਕੀਤਾ ਜੱਗ ਜ਼ਾਹਿਰ ਆ। ਅੰਦਰ ਤੱਕ ਨਹੀਂ ਜਾਣ ਦਿੱਤਾ, ਵੋ- ਵੋਟ ਨਹੀਂ ਪੈਣ ਦਿੱਤੀ। ਵਿਕਾਸ ਸੋਨੀ ਜੀ ਉਹ ਵੀ ਉੱਥੇ ਰੌਲਾ ਪਾਉਂਦੇ ਰਹੇ, ਕਾਂਗਰਸ ਦੇ ਲੀਡਰ ਨੇ। ਫਿਰ ਹੋਇਆ ਜੋ ਕੁਛ ਆ, ਤੁਹਾਨੂੰ ਮੀਡੀਆ ਨੂੰ ਸਾਰਾ ਪਤਾ, ਲੋਕਾਂ ਨੂੰ ਪਤਾ। ਦਿਖਾਉਣ ਦੀ ਗੱਲ ਹੋਰ ਆ ਤੇ ਕਰਨ ਦੀ ਗੱਲ ਹੋਰ ਆ। ਹੁਣ ਜਿਹੜੇ ਦਫ਼ਤਰਾਂ 'ਚ ਭਗਤ ਸਿੰਘ ਦੀ ਫੋਟੋ ਲਾਉਂਦੇ ਆ, ਤੇ ਕੀ ਇਹ ਭਗਤ ਸਿੰਘ ਦੇ ਮਤਲਬ ਸੋਚ ਤੇ ਇਹਨਾਂ ਨੇ ਪਹਿਰਾ ਦਿੱਤਾ? ਕੀ ਭਗਤ ਸਿੰਘ ਇਹੋ ਜਿਹੇ ਕੰਮ ਕਰਦੇ ਨੇ? ਮੈਂ ਮੰਗ ਕਰਦਾ ਵੀ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਜਾਂਚ ਕਰੇ ਤੇ ਸੱਚ ਜਿਹੜਾ ਉਹ ਸਾਹਮਣੇ ਲੈ ਕੇ ਆਵੇ ਤੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਸੱਚ ਕੀ ਸੀ, ਕਿਹਨੇ ਕਰਵਾਇਆ, ਕਿਉਂ ਕਰਵਾਇਆ, ਕੀ ਲੋੜ ਪੈ ਗਈ ਸੀ। ਤੇ
ਕਿਉਂ ਕਿਉਂ ਬਣਾਉਣੀਆਂ ਪਈਆਂ ਵੋਟਾਂ?
ਵੋਟਾਂ ਮੇਅਰ ਬਣਾਉਣ ਬਣਾਉਣ ਵਾਸਤੇ ਪਾਉਣੀਆਂ ਪਈਆਂ, ਹੋਰ ਕਾਹਦੇ ਲਈ ਪਾਉਣੀਆਂ ਪਈਆਂ? ਤੁਸੀਂ ਸਿਆਣੇ ਹੋ। ਫਿਰ ਖਾਨਾ ਪੂਰਤੀ ਤੇ ਫਿਰ ਉਹ ਉਹ ਕਾਗਜ਼ਾਂ ਢਿੱਡ ਤੇ ਕੀ ਕਹਿੰਦਾ ਨਾ, ਭਰਨਾ ਭਰਨਾ ਪਿਆ ਨਾ। ਫਿਰ ਇਹ ਹੁਣ ਕੋਰਟ ਡਿਸਾਈਡ ਕਰੂਗੀ ਵੀ ਇਹ ਜਿਹੜੀ ਚੋਣ ਸਹੀ ਹੋਈ ਆ ਕਿ ਇਹ ਗਲਤ ਹੋਈ ਆ।
ਕਹਿੰਦੇ ਨੇ ਪਿਛਲੀਆਂ ਸਰਕਾਰਾਂ ਤੋਂ ਹੀ ਸਾਰਾ ਕੁਝ ਸਿੱਖਿਆ, ਅਕਾਲੀ ਦਲ ਤੋਂ ਸਿੱਖਿਆ ਉਹਨਾਂ ਨੇ, ਕਾਂਗਰਸ ਵਾਲਿਆਂ ਕੋਲ ਸਿੱਖਿਆ, ਸਾਰਾ ਕੁਝ ਪਹਿਲਾਂ ਹੁੰਦਾ ਸੀ, ਤਾਂ ਕਰਕੇ ਆਮ ਆਦਮੀ ਪਾਰਟੀ ਨੂੰ ਸਾਰਾ ਕੁਝ ਕਰਨਾ ਪਿਆ।
ਇਹ ਝਾੜੂ ਵਾਲੇ ਮਾਂ ਦੀ ਸਹੁੰ ਖਾ ਕੇ ਦੱਸ ਦੇਣ ਵੀ ਸਾਡੇ ਵੇਲੇ ਜਾਂ ਕਾਂਗਰਸ ਵੇਲੇ ਕੋਈ ਕੋਈ ਵੀ ਇਹੋ ਜਿਹਾ ਕੰਮ ਹੋਇਆ ਹੋਵੇ। ਵੋਟਾਂ ਨਾਲ ਜਿੱਤੇ ਆ। ਉੱਥੇ ਬਾਹਰ ਤਰਲੇ ਮਾਰਦੇ ਰਹੇ, ਰੌਲਾ ਪਾਉਂਦੇ ਰਹੇ, ਬਾਹਰ ਧਰਨੇ ਲੱਗ ਗਏ, ਔਜਲਾ ਸਾਹਿਬ ਨੂੰ ਦਰਵਾਜ਼ਾ ਟੱਪਣਾ ਪਿਆ, ਕੀ ਲੋੜ ਪੈ ਗਈ? ਮਜੀਠੀਆ ਸਾਹਿਬ ਨਾਲ ਉੱਥੇ ਸੀਪੀ ਸਾਹਿਬ ਨੇ ਕੀ ਵਿਹਾਰ ਕੀਤਾ, ਇਹ ਵੀ ਸਾਰਾ ਸਾਰਾ ਤਮਾਸ਼ਾ ਵੇਖਿਆ। ਤੇ ਫਿਰ ਸੰਵਿਧਾਨ ਦੀ ਗੱਲ ਕਿੱਥੋਂ ਆ ਗਈ?
ਛੱਬੀ ਜਨਵਰੀ ਵਾਲੇ ਦਿਨ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਹੁੰਦੀ ਹੈ। ਇੱਕ ਵਿਅਕਤੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਉੱਤੇ ਹਮਲਾ ਕੀਤਾ ਜਾਂਦਾ ਆ, ਹਥੌੜਿਆਂ ਦੇ ਨਾਲ ਵਾਰ ਕੀਤਾ ਜਾਂਦਾ। ਪੂਰੇ ਦੇਸ਼ ਦੇ ਵਿੱਚ, ਪੰਜਾਬ ਭਰ ਦੇ ਵਿੱਚ ਰੋਸ ਪ੍ਰਗਟ ਕੀਤੇ ਜਾ ਰਹੇ ਨੇ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਗੁਰਿੰਦਰਪਾਲ ਸਿੰਘ ਲਾਲੀ ਰਣੀਕੇ ਨੇ। ਰਣੀਕੇ ਸਾਹਿਬ, ਜਿਵੇਂ ਤੁਸੀਂ ਵੀ ਜਾਣਦੇ ਹੋ ਕਿ ਇੱਕ ਵਿਅਕਤੀ ਦੇ ਵੱਲੋਂ ਛੱਬੀ ਜਨਵਰੀ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਉੱਤੇ ਹਮਲਾ ਕੀਤਾ ਗਿਆ, ਤੁਸੀਂ ਕਿਵੇਂ ਵੇਖਦੇ ਹੋ ਇਸ ਘਟਨਾ ਨੂੰ?
ਅ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰਜੋਰ ਸ਼ਬਦਾਂ ਨਾਲ ਇਸ ਘਟਨਾ ਦੀ ਮੈਂ ਨਿਖੇਧੀ ਕਰਦਾ, ਕਿਉਂਕਿ ਛੱਬੀ ਜਨਵਰੀ ਵਾਲੇ ਦਿਨ ਸਾਡਾ ਸੰਵਿਧਾਨ ਦਾ ਦਿਨ ਹੁੰਦਾ, ਬਾਬਾ ਸਾਹਿਬ ਦਾ, ਉਹ ਸਾਰੀ ਦੁਨੀਆ ਉਹਨਾਂ ਨੂੰ ਸਜਦਾ ਕਰਦੀ ਹੈ। ਤੇ ਉਸ ਦਿਨ ਇੱਕ ਵਿਅਕਤੀ ਉਚੇਚਾ ਪ੍ਰਬੰਧ ਕਰਕੇ, ਪੌੜੀ ਲਾ ਕੇ, ਥੱਲੇ ਅੱਗ ਲਾ ਕੇ, ਹਥੌੜਿਆਂ ਦੇ ਨਾਲ ਉਹਨਾਂ ਦੀ ਬੇਅਦਬੀ ਕਰਦਾ। ਤੇ ਲਾਗੋਂ ਤੁਸੀਂ ਦੇਖ ਰਹੇ ਲੋਕ ਲੰਘ ਰਹੇ ਨੇ, ਦ- ਮਤਲਬ ਨੋਟਿਸ ਹੋ ਰਿਹਾ ਵੀ ਇਹ ਚੀਜ਼ ਕੋਈ ਗਲਤ ਹੋ ਰਹੀ ਆ। ਤੇ ਕੋਈ ਪ੍ਰਸ਼ਾਸਨ ਵੱਲੋਂ, ਕੋਈ ਪੁਲਿਸ ਵੱਲੋਂ, ਕੋਈ ਮੌਕੇ ਤੇ ਕੋਈ ਮਤਲਬ ਕੋਈ ਉੱਥੇ ਕੋਈ ਸਿਕਿਉਰਿਟੀ ਨਹੀਂ, ਕੱਖ ਨਹੀਂ, ਕੋਈ ਹਾਲ ਨਹੀਂ। ਫਿਰ ਉਸ ਦਿਨ ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਸੀ, ਠੀਕ ਹੈ ਜੀ। ਮਤਲਬ ਮੈਂ ਕਹਿੰਦਾ ਵੀ ਇਸ ਦਿਨ ਦੀ ਇੱਕ ਬੜੀ ਇੱਕ ਅਹਿਮੀਅਤ ਆ। ਬਾਬਾ ਸਾਹਿਬ ਉਹ ਇਨਸਾਨ ਸੀ ਜਿਨ੍ਹਾਂ ਨੇ ਸੰਵਿਧਾਨ ਨੂੰ ਬਣਾਇਆ, ਸੰਵਿਧਾਨ ਦੇ ਰਚੇਤਾ ਸਨ। ਤੀਹ ਬੱਤੀ ਡਿਗਰੀਆਂ ਉਹਨਾਂ ਦੇ ਕੋਲ ਸੀ, ਕਿ ਜਿਹੜੀ ਕੋਈ ਛੋਟੀ ਜਿਹੀ ਗੱਲ ਨਹੀਂ, ਬੜੀ ਬੜੀ ਵੱਡੀ ਗੱਲ ਹੈ। ਤੇ ਉਸ ਦਿਨ ਜਿਹੜੀ ਇਹ ਘਟਨਾ ਹੋਈ ਆ, ਮੈਂ ਸਮਝਦਾ ਵੀ ਬਹੁਤ ਮਾੜੀ ਤੇ ਮੰਦਭਾਗੀ ਘਟਨਾ ਸੀ। ਉਹ ਬੰਦੇ ਦਾ ਸ਼ਾਮ ਨੂੰ ਚਲੋ ਉੱਥੇ ਜਦੋਂ ਲਾਲਾ ਲਾਲਾ ਹੋਈ, ਪੁਲਿਸ ਨੇ ਬੰਦਾ ਤੇ ਫੜ ਲਿਆ, ਪਰ ਪੁਲਿਸ ਨੇ ਅਜੇ ਤੱਕ, ਪ੍ਰਸ਼ਾਸਨ ਨੇ, ਸਰਕਾਰ ਨੇ ਉਹ ਲੋਕਾਂ ਅੱਗੇ ਸੱਚਾਈ ਲਿਆਏ ਨਹੀਂ ਵੀ ਉਹ ਕੀ ਕਾਰਨ ਸੀ ਜਾਂ ਉਹਨੇ ਉਹਨੇ ਕਿਉਂ ਇਸ ਤਰ੍ਹਾਂ ਕੀਤਾ, ਉਹ ਕੌਣ ਸੀ ਜਾਂ ਮਤਲਬ ਕੀ ਇਹ ਘਟਨਾ ਕਿਉਂ ਵਾਪਰੀ। ਇਹ ਬੜਾ ਬੜਾ ਵੱਡਾ ਮਸਲਾ ਸੀ। ਸਰਕਾਰ ਨੂੰ ਚਾਹੀਦਾ ਸੀ ਵੀ ਉਹਦੀ ਸ਼ਾਮ ਨੂੰ ਹੀ ਇਨਕੁਆਇਰੀ ਕਰਕੇ ਜਾਂ ਸਵੇਰੇ ਲੋਕਾਂ ਦੀ ਕਚਹਿਰੀ ਅੱਗੇ ਰੱਖਦੇ। ਅੱਜ ਇੱਕ ਸਵਾਲ ਖੜਾ ਹੋਇਆ ਵੀ ਇਹ ਕੰਮ ਹੋਇਆ ਕਿਉਂ? ਮੈਨੂੰ ਤਾਂ ਕਿਤੇ ਇਹ ਲੱਗਦਾ ਵੀ ਇਹ ਸ਼ਰਾਰਤ ਆ, ਤੇ ਸ਼ਰਾਰਤ ਕਿਹਦੀ ਹੈ? ਸਮੇਂ ਦੀ ਸਰਕਾਰ ਦੀ। ਤੇ ਉਹਦਾ ਵੀ ਮੈਂ ਤੁਹਾਨੂੰ ਕਾਰਨ ਦੱਸਦਾ ਵੀ ਇਹ ਕਿਉਂ ਲੋੜ ਪੈ ਗਈ। ਜਦੋਂ ਕੋਈ ਨਾ ਕੋਈ ਸਰਕਾਰਾਂ ਨੇ ਵੱਡਾ ਕੰਮ ਕਰਨਾ ਹੁੰਦਾ, ਜਦੋਂ ਕਿਤੇ ਲੋਕਾਂ ਦਾ ਧਿਆਨ ਹਟਾਉਣਾ ਹੁੰਦਾ, ਤੇ ਕੋਈ ਨਾ ਕੋਈ ਇਹੋ ਜਿਹੀ ਘਟਨਾਵਾਂ ਸਰਕਾਰਾਂ ਕਰਵਾਉਂਦੀਆਂ ਹੁੰਦੀਆਂ।
ਰਣੀਕੇ ਸਾਹਿਬ, ਸਿਕਿਉਰਿਟੀ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਕੋਈ ਸਿਕਿਉਰਿਟੀ ਨਹੀਂ, ਲੱਗਦਾ ਨਹੀਂ ਜਿਸੇ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ ਤਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਦਾ ਤਿਉਹਾਰ ਸੀਗਾ, ਲੱਗਦਾ ਸਿਕਿਉਰਿਟੀ ਦੇ ਪ੍ਰਬੰਧ ਪਹਿਲਾਂ ਹੋਣਾ ਚਾਹੀਦੇ ਸੀ, ਐਸੀ ਘਟਨਾ ਨਾ ਹੁੰਦੀ?
ਵੇਖੋ ਜੀ, ਗੱਲ ਇਦਾਂ, ਇਹਨਾਂ ਨੇ ਤਾਂ ਜਦੋਂ ਸਰਕਾਰ ਬਣਾਉਣੀ ਸੀ ਝਾੜੂ ਵਾਲਿਆਂ ਨੇ, ਆਪ ਪਾਰਟੀ ਨੇ, ਇਹ ਸੀ ਕਹਿੰਦੇ ਸੀ ਅਸੀਂ ਆਮ ਆਦਮੀ ਆ, ਅਸੀਂ ਆਮ ਲੋਕ ਆ, ਆਮ ਇਨਸਾਨ ਆ, ਲੋਕਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਲੀਡਰ ਆ ਅਸੀਂ ਜੀ, ਤੇ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਗੱਡੀਆਂ ਨਹੀਂ ਲਵਾਂਗੇ, ਤਨਖਾਹਾਂ ਨਹੀਂ ਲਵਾਂਗੇ, ਬੰਗਲੇ ਨਹੀਂ ਲਵਾਂਗੇ। ਤੇ ਅੱਜ ਮੇਰੇ ਹਿਸਾਬ ਨਾਲ ਸਿਕਿਉਰਿਟੀਆਂ ਰਹਿ ਹੀ ਇਹਨਾਂ ਦੇ ਲੀਡਰਾਂ ਤੋਂ ਕੋਈ। ਅੱਜ ਸਿਕਿਉਰਿਟੀਆਂ, ਅੱਜ ਇਹਨਾਂ ਦੇ ਐਮਐਲਏ, ਇਹਨਾਂ ਦੇ ਆ ਕੌਂਸਲ ਵੇਖ ਲਓ ਜਿਹੜੇ ਬਣੇ ਆ, ਜਿਹੜੇ ਕੁਝ ਗਲੀ ਮੁਹੱਲੇ ਦੇ ਪ੍ਰਧਾਨ ਨੇ, ਤਿੰਨ ਤਿੰਨ ਚਾਰ ਚਾਰ ਗਨਮੈਨ ਉਹ ਲਈ ਫਿਰਦੇ। ਤੇ ਦੱਸੋ ਵੀ ਇਹ ਇਹ- ਇਹ ਕਿਹੜੇ ਆਮ ਆਦਮੀ ਪਾਰਟੀ ਆ ਜਾਂ ਇਹਨਾਂ ਦਾ ਕੀ ਏਜੰਡਾ ਆ? ਅੱਜ ਸਿਕਿਉਰਿਟੀਆਂ ਤਾਂ ਰਹਿ ਗਈਆਂ ਇਹਨਾਂ ਵਾਸਤੇ, ਤੇ ਇਹੋ ਜਿਹੇ ਕੰਮਾਂ 'ਚ ਸਿਕਿਉਰਿਟੀਆਂ ਕਿੱਥੋਂ ਆਉਣੀਆਂ? ਪੁ- ਪੁਲਿਸ ਤੇ ਹੈ ਤਾਂ ਉਨੀ ਕੀ ਆ ਨਾ। ਤੇ ਬਾ- ਬਾਕੀ ਤੁਸੀਂ ਆਹ ਹਿਸਾਬ ਲਾ ਲਓ ਵੀ ਫਿਰ ਗੱਲ ਜਾਊ ਕਿੱਧਰ ਨੂੰ, ਵੀ ਜਦੋਂ ਸਿਕਿਉਰਿਟੀ ਆਪਣੇ ਘਰਾਂ 'ਚ ਆਪਾਂ ਲਾ ਲੈਣੀਆਂ ਤੇ ਫਿਰ ਫਿਰ ਇਹੋ ਕੁਝ ਹੀ ਹੋਣਾ।
ਖਾਸ ਕਰਕੇ ਉਸ ਵਿਅਕਤੀ ਦੀ ਅ, ਇਹ ਵੀ ਚੀਜ਼ਾਂ ਸਾਹਮਣੇ ਨਿਕਲ ਕੇ ਆ ਰਹੀਆਂ ਕਿ ਉਹ ਕੁਝ ਸਮਾਂ ਪਹਿਲਾਂ ਦੁਬਈ ਤੋਂ ਆਇਆ ਸੀ, ਸਿਰੋਂ ਮੋਨਾ ਸੀਗਾ, ਦਸਤਾਰ ਜਿਹੜੀ ਆ ਹੁਣ ਬੰਨਣ ਲੱਗਾ ਸੀਗਾ। ਕੀ ਲੱਗਦਾ ਕੜੀ ਕੋਈ ਵਿਦੇਸ਼ ਨਾਲ ਵੀ ਜੋੜੀ ਜਾ ਰਹੀ ਹੈ ਫਿਲਹਾਲ?
ਹੋ ਵੀ ਸਕਦਾ ਹੈ, ਪਰ ਗੱਲ ਫਿਰ ਉੱਥੇ ਆ ਜਾਂਦੀ ਨਾ ਵੀ ਹੁਣ ਵੇਖੋ, ਤੁਹਾਨੂੰ ਇਹ ਪਤਾ ਲੱਗ ਗਿਆ ਵੀ ਉਹ ਦੁਬਈ ਤੋਂ ਆਇਆ, ਇਹ ਚੀਜ਼ ਸਾਹਮਣੇ ਆ ਗਈ ਹੈ, ਪਰ ਉਹਨੇ ਇਹ ਚੀਜ਼ ਕਿਉਂ ਕੀਤੀ ਹੈ ਜਾਂ ਕਿਹਨੇ ਕਰਵਾਈ ਹੈ, ਇਹ ਨਹੀਂ ਅਜੇ ਤੱਕ ਗੱਲ ਸਾਹਮਣੇ ਆਈ, ਜਿਹੜੀ ਕਿ ਸਭ ਤੋਂ ਮਾੜੀ ਤੇ ਮੰਦਭਾਗੀ ਗੱਲ ਹੈ, ਜਿਹੜੀ ਕਿਸੇ ਨਾ ਕਿਸੇ ਇਸ਼ਾਰਾ ਕਰਦੀ ਹੈ ਵੀ ਇਹ ਘਟਨਾ ਜਿਹੜੀ ਹੈ ਇਹ ਸਮੇਂ ਦੀ ਸਰਕਾਰ ਨੇ ਕਰਵਾਈ ਗਈ ਹੈ। ਤਾਂ ਉਹਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿਉਂ ਕਰਵਾਈ ਗਈ, ਜੋ ਮੈਨੂੰ ਲੱਗਦਾ।
ਹਾਂਜੀ।
ਖਾਸ ਕਰਕੇ ਜੇ ਗੱਲ ਕਰੀਏ, ਜਿਸ ਤਰ੍ਹਾਂ ਹੁਣ ਬਹੁਤ ਸਾਰੇ ਲੀਡਰਾਂ ਵੱਲੋਂ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ, ਕੋਈ ਕੇਂਦਰ ਸਰਕਾਰ ਤੇ ਚਿੱਕੜ ਸੁੱਟ ਰਿਹਾ, ਕੋਈ ਪੰਜਾਬ ਸਰਕਾਰ ਤੇ, ਕੋਈ ਵਿਦੇਸ਼ ਬੈਠੀਆਂ ਤਾਕਤਾਂ ਤੇ ਸੁੱਟ ਰਿਹਾ ਕਿ ਸ਼ਾਇਦ ਬਾਹਰੋਂ ਕਰਵਾਇਆ ਗਿਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਗਈ ਆ। ਪਰ ਉੱਥੇ ਹੀ ਐਸਸੀ ਬੀਸੀ ਓਬੀਸੀ ਭਾਈਚਾਰੇ ਵੱਲੋਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ, ਪੂਰੇ ਪੰਜਾਬ 'ਚ ਰੋਜ਼ ਰੋਸ ਵੀ ਕੀਤਾ ਜਾ ਰਿਹਾ ਜੀ।
ਨਹੀਂ, ਵੇਖੋ, ਉਹ ਸਾਡੀ ਕੌਮ ਦੇ ਸਾਡੇ ਹੀਰੋ ਸਨ। ਦੁੱਖ ਜ਼ਰੂਰ ਹੈ ਬੜਾ ਵੱਡਾ, ਇਹ ਜਿਹੜਾ ਸੰਵੇਦਨਸ਼ੀਲ ਜਿਹੜਾ ਮਸਲਾ ਬਣਿਆ ਪਿਆ ਸੀ, ਰੋਸ ਵੀ ਹੈ, ਦੁੱਖ ਦੀ ਗੱਲ ਹੈ। ਪਰ ਮੈਨੂੰ ਲੱਗਦਾ ਇਹ ਬਾਹਰ ਦੀਆਂ ਏਜੰਸੀਆਂ ਨੇ ਜਾਂ ਸੈਂਟਰ ਦੀ ਸਰਕਾਰ ਨੇ ਤੇ ਇਹ ਇਹਨੂੰ ਕਿਉਂ ਕਰਨਾ ਸੀ? ਇਹ ਲੋੜ ਬਣ ਗਈ ਸਮੇਂ ਦੀ ਸਰਕਾਰ ਦੀ, ਪੰਜਾਬ ਸਰਕਾਰ ਦੀ। ਉਹਦਾ ਕਾਰਨ ਆ, ਵੇਖੋ, ਛੱਬੀ ਜਨਵਰੀ ਨੂੰ ਸਾਡਾ ਦਿਨ ਸੀ, ਬਾਬਾ ਸਾਹਿਬ ਦਾ ਦਿਨ ਸੀ। ਉਸ ਤੋਂ ਅਗਲੇ ਦਿਨ ਕੀ ਲੋੜ ਪੈ ਗਈ ਸੀ ਮੇਅਰ ਦੀ ਚੋਣ ਰੱਖਣ ਵਾਸਤੇ, ਕਾਰਪੋਰੇਸ਼ਨ ਬਣਾਉਣ ਵਾਸਤੇ? ਫਿਰ ਉਸ ਦਿਨ ਕੀ ਤਮਾਸ਼ਾ ਹੋਇਆ? ਮੇਰੇ ਖਿਆਲ ਚੌਵੀ ਜਿਹੜੇ ਕੌਂਸਲਰ ਆ ਉਹ ਝਾੜੂ ਪਾਰਟੀ ਦੇ ਜਿੱਤੇ, ਆਮ ਆਦਮੀ ਪਾਰਟੀ ਦੇ ਗਿਆਰਾਂ ਕੇ ਚਾਲੀ ਦੇ ਕਰੀਬ ਮੇਰੇ ਖਿਆਲ ਉਹਨਾਂ ਦੇ ਨੇ ਕਾਂਗਰਸ ਪਾਰਟੀ ਦੇ, ਬੀਜੇਪੀ ਦੇ ਨੌ ਦਸ ਨੇ, ਸੱਤ ਅੱਠ ਹਜ਼ਾਰ ਨੇ, ਅਕਾਲੀ ਦਲ ਦੇ ਚਾਰ ਨੇ। ਤੇ ਇਹ ਫਿਰ ਹੋਣਾ ਤਾਂ ਫਿਰ ਇਸ ਤਰ੍ਹਾਂ ਸੀ ਨਾ, ਫਿਰ ਬੀਜੇਪੀ ਵਾਲੇ ਵੀ ਵਿਚਾਰੇ ਪਿੱਟੇ, ਕਾਂਗਰਸ ਦੇ ਵੀ ਲੀਡਰ ਪਿੱਟੇ। ਸਾਡੇ ਮਜੀਠੀਆ ਸਾਹਿਬ ਉੱਥੇ ਗਏ ਚਾਰੇ ਕੌਂਸਲਰ ਸਾਹਿਬਾਂ ਨੂੰ ਲੈ ਕੇ। ਉਸ ਦਿਨ ਭੁੱਲਰ ਸਾਹਿਬ ਨੇ ਉੱਥੇ ਕੀ ਕੁਛ ਕੀਤਾ ਜੱਗ ਜ਼ਾਹਿਰ, ਅੰਦਰ ਤੱਕ ਨਹੀਂ ਜਾਣ ਦਿੱਤਾ, ਵੋ- ਵੋਟ ਨਹੀਂ ਪੈਣ ਦਿੱਤੀ। ਵਿਕਾਸ ਸੋਨੀ ਜੀ ਉਹ ਵੀ ਉੱਥੇ ਰੌਲਾ ਪਾਉਂਦੇ ਰਹੇ, ਕਾਂਗਰਸ ਦੇ ਲੀਡਰ ਨੇ। ਫਿਰ ਹੋਇਆ ਜੋ ਕੁਛ ਹੈ ਤੁਹਾਨੂੰ ਮੀਡੀਆ ਨੂੰ ਸਾਰਾ ਪਤਾ, ਲੋਕਾਂ ਨੂੰ ਪਤਾ। ਤੇ ਹੁਣ ਕਿਸ ਤਰੀਕੇ ਨਾਲ ਮੇਅਰ ਬਣੇ ਨੇ ਮੋਤੀ ਭਾਟੀਆ ਜੀ, ਚਲੋ ਵਧਾਈ ਆ ਉਹਨਾਂ ਨੂੰ, ਚਲੋ ਵੀ ਠੀਕ ਹੈ ਤੁਸੀਂ ਮੇਅਰ ਬਣ ਗਏ ਹੋ, ਬਾਕੀ ਅਦਾਲਤਾਂ ਬੈਠੀਆਂ ਨੇ ਤੇ ਆਪੇ ਇਨਸਾਫ ਹੋ ਜੂ।
ਪਰ ਰਣੀਕੇ ਸਾਹਿਬ, ਤੁਸੀਂ ਸਰਕਾਰ ਤੇ ਲਗਾਤਾਰ ਸਵਾਲ ਚੁੱਕ ਰਹੇ ਹੋ, ਪਰ ਸਰਕਾਰ ਤਾਂ ਹਮੇਸ਼ਾ ਹੀ ਸੰਵਿਧਾਨ ਦੀ ਗੱਲ ਕਰਦੀ ਆ। ਅੱਜ ਕੱਲ੍ਹ ਤਾਂ ਵੇਖੋ ਦਫ਼ਤਰਾਂ ਦੇ ਵਿੱਚ, ਸੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ, ਮੰਤਰੀਆਂ ਦੇ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਬਾਬਾ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ ਜੀ। ਤੁਸੀਂ ਕਿੱਦਾਂ ਸਰਕਾਰ ਤੇ ਸਵਾਲ ਚੁੱਕ ਸਕਦੇ ਹੋ?
ਨਹੀਂ, ਵੇਖੋ, ਉਹ ਦਿਖਾਉਣ ਦੀ ਗੱਲ ਹੋਰ ਆ ਤੇ ਕਰਨ ਦੀ ਗੱਲ ਹੋਰ ਆ। ਹੁਣ ਜਿਹੜੇ ਦਫ਼ਤਰਾਂ 'ਚ ਭਗਤ ਸਿੰਘ ਦੀ ਫੋਟੋ ਲਾਉਂਦੇ ਆ, ਤੇ ਕੀ ਇਹ ਭਗਤ ਸਿੰਘ ਦੇ ਮਤਲਬ ਸੋਚ ਤੇ ਇਹਨਾਂ ਨੇ ਪਹਿਰਾ ਦਿੱਤਾ? ਕੀ ਭਗਤ ਸਿੰਘ ਇਹੋ ਜਿਹੇ ਕੰਮ ਕਰਦੇ ਰਹੇ? ਭਗਤ ਸਿੰਘ ਦੀ ਸੋਚ ਨਾਲ ਚੱਲੇ ਸੀ ਨਾ। ਬਾਬਾ ਸਾਹਿਬ ਦੀ ਫੋਟੋ ਹਰੇਕ ਲੀਡਰ ਦੇ, ਹਰੇਕ ਅਧਿਕਾਰੀ ਦੇ ਦਫ਼ਤਰ ਲੱਗੀ ਹੁੰਦੀ ਆ, ਤੇ ਕੀ ਇਹਨਾਂ ਨੇ ਬੜਾ ਸੋਹਣਾ ਕੰਮ ਕੀਤਾ? ਕੀ ਫਿਰ ਉਹਨਾਂ ਦੀ ਸੋਚ ਤੇ ਇਹਨਾਂ ਨੇ ਪਹਿਰਾ ਦਿੱਤਾ? ਸੰਵਿਧਾਨ ਨੂੰ ਤੋੜਿਆ ਨਹੀਂ? ਸੰਵਿਧਾਨ ਨੂੰ ਸਾੜਿਆ ਨਹੀਂ? ਇਹ ਬਹੁਤ ਘਟਨਾ ਜਿਹੜੀ ਹੈ ਬੜੀ ਮੰਦਭਾਗੀ ਸੀ। ਪਰ ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਸਾਰਾ ਮੇਅਰ ਦੀ ਕੁਰਸੀ ਕਰਕੇ ਸਾਰਾ ਘਟਨਾਕ੍ਰਮ ਜਿਹੜਾ ਨਾ, ਇਹ ਦੋਵੇਂ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਇਹ ਤੇ ਮੈਂ ਮੰਗ ਕਰਦਾ ਵੀ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਜਾਂਚ ਕਰੇ ਤੇ ਸੱਚ ਜਿਹੜਾ ਉਹ ਸਾਹਮਣੇ ਲੈ ਕੇ ਆਵੇ ਤੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਸੱਚ ਕੀ ਸੀ, ਕਿੰਨੇ ਕਰਵਾਇਆ, ਕਿਉਂ ਕਰਵਾਇਆ, ਕੀ ਲੋੜ ਪੈ ਗਈ ਸੀ। ਇਸ ਕਰਕੇ ਮੈਂ ਸੀਬੀਆਈ ਦੀ ਮੰਗ ਕਰਦਾ ਵੀ ਇਹਦੀ ਘਟਨਾ ਦੀ ਜਿਹੜੀ ਹੈ ਉਹ ਸੀਬੀਆਈ ਜਾਂਚ ਹੋਣੀ ਚਾਹੀਦੀ।
ਕਈ ਲੋਕਾਂ ਨੂੰ ਇਹ ਵੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਕੁਝ ਲੀਡਰਾਂ ਦੇ ਵੱਲੋਂ ਕਿ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਜੀ, ਤਾਂ ਇਦਾਂ ਦੀ ਕੋਈ ਗੱਲਬਾਤ ਹੋ ਗਈ ਆ। ਤੁਹਾਨੂੰ ਲੱਗਦਾ ਹੈ ਕਿ ਕੋਈ ਇਹਦੇ ਨਾਲ ਜੋੜਨਾ ਚਾਹੀਦਾ ਇਸ ਚੀਜ਼ ਨੂੰ?
ਨਹੀਂ ਜੀ, ਨਹੀਂ ਨਹੀਂ ਨਹੀਂ। ਵੇਖੋ, ਦਰਬਾਰ ਸਾਹਿਬ ਜਿਹੜਾ ਸਾਡਾ ਹੈ ਉਹ ਸਾਂਝੀ ਵਾਰਤਾ ਦਾ ਪ੍ਰਤੀਕ ਹੈ, ਉਹ ਦੇਸ਼ ਚੌਂ ਵਰਨਾਂ ਕੋਲ ਸਾਂਝਾ। ਉੱਥੇ ਤੇ ਕੋਈ ਜੇ ਲੱਗਾ ਬਾਬਾ ਸਾਹਿਬ ਜੀ ਦਾ ਤੇ ਕਿਸੇ ਨੂੰ ਕੀ ਇਤਰਾਜ਼? ਕੋਈ ਇਤਰਾਜ਼ ਨਹੀਂ ਹੈ ਜੀ। ਜੇ ਇਤਰਾਜ਼ ਹੁੰਦਾ ਤੇ ਜਦੋਂ ਲੱਗਾ ਸੀ ਤੇ ਉਦੋਂ ਨਾ ਇਹ ਮੰਗ ਉੱਠਦੀ ਜਾਂ ਉਦੋਂ ਨਾ ਕੋਈ ਕੋਈ ਨਾ ਕੋਈ ਇਹੋ ਜਿਹੀ ਘਟਨਾ ਹੁੰਦੀ, ਠੀਕ ਹੈ ਨਾ? ਅੱਜ ਉਸ ਮੂਰਤੀ ਨੂੰ ਸਥਾਪਿਤ ਹੋਇਆ ਮੈਂ ਛੇ ਸੱਤ ਸਾਲ ਹੋ ਗਏ ਆ।
ਹੂੰ
ਸੋ ਇਹੋ ਜਿਹੀ ਕੋਈ ਗੱਲ ਨਹੀਂ, ਇਹ ਤੇ ਬਸ ਐਵੇਂ ਗੱਲਾਂ ਬਣਾਉਣ ਦੀ ਗੱਲ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਹਰੇਕ ਕੌਮ ਜਿਹੜੀ ਹੈ ਉਹ ਬਾਬਾ ਸਾਹਿਬ ਦਾ ਸਤਿਕਾਰ ਕਰਦੀ ਹੈ। ਇਹ ਘਟੀਆ ਅਨਸਰ ਹੁੰਦੇ ਨੇ ਜਾਂ ਫਿਰ ਤੁਹਾਨੂੰ ਮੈਂ ਜਦੋਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਸਰਕਾਰਾਂ ਹੀ ਇਹੋ ਜਿਹਾ ਕੰਮ ਕਰਦੀਆਂ ਹੁੰਦੀਆਂ ਜਦੋਂ ਉਹਨਾਂ ਨੂੰ ਕੋਈ ਆਪਣਾ ਕੰਡਾ ਕੱਢਣਾ ਹੁੰਦਾ।
ਖਾਸ ਕਰਕੇ ਲੋਕਾਂ ਨੂੰ ਸਮਝ ਕਿਵੇਂ ਆਊਗੀ ਰਣੀਕੇ ਸਾਹਿਬ? ਤੁਸੀਂ ਵੀ ਚਲੋ ਇੱਕ ਬੁੱਧੀਜੀਵੀਆਂ ਦੇ ਵਿੱਚ ਆਉਂਦੇ ਹੋ, ਲੰਮਾ ਸਮਾਂ ਤੁਸੀਂ ਸਿਆਸਤ ਦੇ ਨਾਲ, ਸਿਆਸੀ ਪਰਿਵਾਰ ਦੇ ਨਾਲ ਤੁਸੀਂ ਜੁੜੇ ਹੋ, ਕੀ ਲੱਗਦਾ ਹੈ ਕਿ ਲੋਕ ਜੋ ਇਸ ਬਹਿਕਾਵੇ 'ਚ ਆ ਜਾਂਦੇ ਨੇ, ਭਾਵੇਂ ਉਸ ਵਿਅਕਤੀ ਦਾ ਨਾਂ ਇਹ ਵੀ ਜੁੜਿਆ ਜਾ ਰਿਹਾ ਕਿ ਉਹ ਖੁਦ ਵੀ ਐਸੀ ਸੀਗਾ, ਖੁਦ ਵੀ ਐਸੀ ਪਰਿਵਾਰ ਦੇ ਵਿੱਚੋਂ ਸੀ, ਪਰ ਕਿਵੇਂ ਲੋਕ ਜੰਜਾਲ ਦੇ ਵਿੱਚ ਆ ਜਾਂਦੇ ਨੇ?
ਬਸ ਫਿਰ ਇਸੇ ਗੱਲ ਦਾ ਮੈਂ ਤੁਹਾਨੂੰ ਕਹਿ ਰਿਹਾ ਵੀ ਦੁੱਖ ਹੈ ਸਾਨੂੰ। ਇਹ ਲੋਕਾਂ ਨੂੰ ਖੈਰ ਸਮਝ ਹੈਗੀ ਹਰ ਗੱਲ ਦੀ, ਪਰ ਹੁਣ ਉਸ ਵਿਚਾਰੇ ਦੀ ਕੀ ਮਜਬੂਰੀ ਰਹੀ ਹੋਊਗੀ ਜਾਂ ਉਹਨੂੰ ਕਿੰਨਾ ਕੁ ਪ੍ਰੈਸ਼ਰਾਈਜ਼ ਕੀਤਾ ਹੋਊਗਾ, ਇਹ ਤਾਂ ਹੁਣ ਉਹ ਦੱਸ ਸਕਦਾ।
ਹੂੰ
ਮੈਂ ਇਹੋ ਗੱਲ ਤੇ ਕਰ ਰਿਹਾ ਵੀ ਉਸ ਦਿਨ ਦਾ ਹੁਣ ਇਸ ਘਟਨਾ ਹੋਈ ਨੂੰ ਚੌਥਾ ਕਿ ਪੰਜਵਾਂ ਦਿਨ ਅੱਜ, ਤੇ ਕਿਉਂ ਨਹੀਂ ਸੱਚ ਸਾਹਮਣੇ ਬਾਹਰ ਆ ਰਿਹਾ?
ਹੂੰ ਬਿਲਕੁਲ,
ਕਿਉਂ ਨਹੀਂ ਭੁੱਲਰ ਸਾਹਿਬ ਸਟੇਟਮੈਂਟ ਦੇ ਰਹੇ ਵੀ ਉਹਦਾ ਕੀ ਬਿਆਨ ਸੀ? ਉਹਦਾ ਬਿਆਨ ਵੀ ਬੰਦੇ ਦਾ ਬਾਹਰ ਆਉਣਾ ਚਾਹੀਦਾ ਨਾ ਵੀ ਉਹਨੇ ਕਿਉਂ ਇਹ ਕੀਤਾ। ਮੁੜ ਕੇ ਇਹ ਕਹਿ ਦੇਣਾ ਜੀ ਉਹ ਉਹ ਪਾਗਲ ਸੀ, ਜਿੱਦਾਂ ਹਰ ਵਾਰੀ ਇਹ ਸਰਕਾਰਾਂ ਕਰਦੀਆਂ ਵੀ ਉਹ ਤਾਂ ਬੰਦਾ ਜੀ ਦਿਮਾਗੋਂ ਫਰਾ ਖਰਾਬ ਸੀ।
ਹੂੰ
ਦੱਸੋ ਜੇ ਬੰਦਾ ਦਿਮਾਗੋਂ ਵੀ ਖਰਾਬ ਹੋਏ ਤੇ ਆਪਦੇ ਘਰੇ ਕਿਉਂ ਨਹੀਂ ਇਹੋ ਜਿਹਾ ਕੰਮ ਕਰਦਾ?
ਤੁਸੀਂ ਮੇਅਰ ਦੀ ਚੋਣ ਤੇ ਵੀ ਸਵਾਲ ਚੁੱਕ ਲਿਓ ਰਣੀਕੇ ਸਾਹਿਬ, ਪਰ ਇੱਕ ਹੋਰ ਚੀਜ਼ ਜਿਹੜੀ ਕਾਫੀ ਸਾਹਮਣੇ ਆ ਰਹੀ ਆ ਕਿ ਜਦੋਂ ਮੇਅਰ ਦੀ ਚੋਣ ਹੋਈ ਸੀ ਤੇ ਦੋ ਵੋਟਾਂ ਜਿਹੜੀਆਂ ਦਿਹਾਤੀ ਚੋਂ ਪਾਈਆਂ ਗਈਆਂ, ਇੱਕ ਮੇਰੇ ਖਿਆਲ ਤੁਹਾਡੇ ਫਾਦਰ ਸਾਹਿਬ ਵਾਲਾ ਹਲਕਾ ਸੀਗਾ ਅਟਾਰੀ ਹਲਕਾ, ਤੇ ਉਧਰੋਂ ਜੰਡਿਆਲਾ ਹਲਕਾ ਜੰਡਿਆਲਾ ਹਲਕਾ, ਉਹਨਾਂ ਦੀਆਂ ਦੋ ਵੋਟਾਂ ਪਾਈਆਂ।
ਜੀ। ਆ ਇੱਕ ਜੰਡਿਆਲਾ
ਕਿ ਪਹਿਲਾਂ ਵੀ ਅਕਾਲੀ ਦਲ ਸ਼ਹਿਰ ਦੇ ਵਿੱਚ ਜਾ ਕੇ ਵੋਟ ਪਾਉਂਦਾ ਰਿਹਾ, ਤੁਹਾਡੇ ਫਾਦਰ ਸਾਹਿਬ ਵੋਟ ਪਾਉਂਦੇ ਰਹੇ, ਜਾਂ ਜੰਡਿਆਲੇ ਹਲਕੇ ਤੋਂ ਪੈਂਦੀ ਰਹੀ, ਜਾਂ ਪਹਿਲੀ ਵਾਰੀ ਵੋਟ ਪਈ ਆ ਜੀ ਇਹ ਵੀ?
ਮੇਰੇ ਖਿਆਲ ਜੀ ਆ ਸਾਡੀ ਮਤਲਬ ਪੰਜਵੀਂ ਕਿ ਛੇਵੀਂ ਇਲੈਕਸ਼ਨ ਆ ਸਾਡੀ, ਸਾਡੇ ਪਿਤਾ ਜੀ ਦੇ ਅਟਾਰੀ ਹਲਕੇ ਤੋਂ, ਤੇ ਪੰਜ ਕਿ ਛੇ ਅਸੀਂ ਮੇਅਰ ਦੀਆਂ ਚੋਣਾਂ ਵੀ ਵੇਖ ਲਈਆਂ, ਆਪ ਦੀ ਸਰਕਾਰ ਵੇਖ ਲਈ ਵੀ ਵੇਖੀਆਂ, ਕਾਂਗਰਸ ਵੇਲੇ ਵੀ ਵੇਖੀਆਂ ਤੇ ਇਹਨਾਂ ਦੇ ਵੇਲੇ ਵੀ ਵੇਖ ਲਈ, ਪਰ ਮੈਂ ਅਸੀਂ ਕਦੀ ਵੋਟ ਨਹੀਂ ਪਾਈ।
ਹੂੰ ਭਾਜਪਾ ਦੇ ਰਹੇ ਨੇ।
ਮੇਰੇ ਫਾਦਰ ਨੇ ਕਦੀ ਵੋਟ ਨਹੀਂ ਕਦੀ ਪਾਈ। ਜੰਡਿਆਲੇ ਵਾਲੇ ਮੇਰੇ ਖਿਆਲ ਮੇਰੇ ਖਿਆਲ ਨਹੀਂ ਕਦੇ ਪਾਈ ਹੋਊ, ਕਦੇ ਕਦੇ ਜੰਡਿਆਲੇ ਵਾਲਿਆਂ ਨੂੰ ਤੁਸੀਂ ਪੁੱਛ ਲਿਓ। ਮੈਂ ਆਪ ਦਾ ਤਾਂ ਕਹਿ ਸਕਦਾ ਅਸੀਂ ਕਦੀ ਵੋਟ ਨਹੀਂ ਪਾਈ, ਪਰ ਇਹ ਤੁਕ ਬਣਦੀ ਨਹੀਂ ਕਿਉਂਕਿ ਦਿਹਾਤੀ ਦੀ ਵੋਟ ਦਾ ਤਾਂ ਕੀ ਚੱਕਰ ਹੁੰਦਾ, ਮਸਲਾ ਸ਼ਹਿਰ ਦਾ, ਕਾਰਪੋਰੇਸ਼ਨ ਦਾ, ਤੇ ਦਿਹਾਤੀ ਦੀ ਵੋਟਾਂ ਦਾ ਤਾਂ ਮੈਨੂੰ ਇਹ ਸਮਝਦਾ ਨਹੀਂ ਵੀ ਇਹਦੇ ਵਿੱਚ ਕੋਈ
ਕਿਉਂ ਕਿਉਂ ਬਣਾਉਣੀਆਂ ਪਈਆਂ ਵੋਟਾਂ?
ਵੋਟਾਂ ਮੇਅਰ ਬਣਾਉਣ ਬਣਾਉਣ ਵਾਸਤੇ ਪਾਉਣੀ ਪਈ, ਹੋਰ ਕਰ ਲਈ ਪਾਉਣੀ ਪਈ। ਤੁਸੀਂ ਸਿਆਣੇ ਹੋ।
ਹਾਂ
ਫਿਰ ਖਾਨਾ ਪੂਰਤੀ ਤੇ ਫਿਰ ਉਹ ਕਾਗਜ਼ਾਂ ਢਿੱਡ ਤੇ ਕੀ ਕਹਿੰਦੇ ਨਾ ਭਰਨਾ ਭਰਨਾ ਪਿਆ ਨਾ ਫਿਰ, ਪਰ ਉਹ ਭਰਿਆ ਗਲਤ ਤਰੀਕੇ ਨਾਲ।
ਹਾਂ
ਇਹ ਹੁਣ ਕੋਰਟ ਡਿਸਾਈਡ ਕਰੂਗੀ ਵੀ ਇਹ ਜਿਹੜੀ ਚੋਣ ਸਹੀ ਹੋਈ ਆ ਕਿ ਇਹ ਗਲਤ ਹੋਈ ਆ।
ਨਹੀਂ, ਕੀ ਤੁਹਾਨੂੰ ਲੱਗਦਾ ਸੰਵਿਧਾਨ ਦੇ ਵਿੱਚ ਰਹਿ ਕੇ ਸਾਰੀ ਚੋਣ ਹੋਈ ਹੈ? ਸੰਵਿਧਾਨ ਦੀ ਹਮੇ
ਸੰਵਿਧਾਨ ਦੀ ਤੇ ਤੁਸੀਂ ਗੱਲ ਹੀ ਨਾ ਕਰੋ ਜੀ, ਸੰਵਿਧਾਨ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ। ਸੰਵਿਧਾਨ ਦੇ ਅਕੋਰਡਿੰਗ ਕੀ ਹੋਇਆ?
ਹੂੰ
ਜੇ ਸੰਵਿਧਾਨ ਦੇ ਅਕੋਰਡਿੰਗ ਹੋਇਆ ਹੁੰਦਾ ਤਾਂ ਉਸ ਦਿਨ ਵਿਚਾਰੇ ਸਾਡੇ ਲੀਡਰ, ਕਾਂਗਰਸ ਦੇ ਲੀਡਰ, ਬੀਜੇਪੀ ਵਾਲੇ ਵਿਚਾਰੇ ਸਾਡੇ ਜਿਹੜੇ ਲੀਡਰ ਜਿਹੜੇ ਜਿੱਤੇ ਆ, ਵੋਟਾਂ ਨਾਲ ਜਿੱਤੇ ਆ, ਉਹ ਉੱਥੇ ਬਾਹਰ ਤਰਲੇ ਮਾਰਦੇ ਰਹੇ, ਰੌਲਾ ਪਾਉਂਦੇ ਰਹੇ, ਬਾਹਰ ਧਰਨੇ ਲੱਗੇ, ਔਜਲਾ ਸਾਹਿਬ ਨੂੰ ਦਰਵਾਜ਼ਾ ਟੱਪਣਾ ਪਿਆ, ਕੀ ਲੋੜ ਪੈ ਗਈ? ਮਜੀਠੀਆ ਸਾਹਿਬ ਨਾਲ ਉੱਥੇ ਸੀਪੀ ਸਾਹਿਬ ਨੇ ਕੀ ਵਿਹਾਰ ਕੀਤਾ, ਇਹ ਵੀ ਸਾਰਾ ਸਾਰਾ ਤਮਾਸ਼ਾ ਵੇਖਿਆ। ਤੇ ਫਿਰ ਸੰਵਿਧਾਨ ਦੀ ਗੱਲ ਕਿੱਥੋਂ ਆ ਗਈ?
ਫਿਰ ਸੰਵਿਧਾਨ ਕਿੱਧਰ ਗਿਆ? ਸੰਵਿਧਾਨ ਨੂੰ ਤਾਂ ਫਿਰ ਉਹਨਾਂ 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 ਇੱਕ ਦਿਨ ਪਹਿਲਾਂ ਹੀ ਅੱਗ ਲਾਤੀ, ਸੰਵਿਧਾਨ ਦੇ ਸਿਰ ਤੇ ਹਥੌੜੇ ਮਾਰਤੇ ਖਿੱਚ ਖਿੱਚ ਕੇ, ਤੇ ਫਿਰ ਕਿਹੜਾ ਸੰਵਿਧਾਨ? ਇਹ ਇਹ ਸੰਵਿਧਾਨ ਨੂੰ ਨਹੀਂ ਮੰਨਦੇ।
ਰਣੀਕੇ ਸਾਹਿਬ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਤੋਂ ਹੀ ਸਾਰਾ ਕੁਝ ਸਿੱਖਿਆ, ਅਕਾਲੀ ਦਲ ਤੋਂ ਸਿੱਖਿਆ ਉਹਨਾਂ ਨੇ, ਕਾਂਗਰਸ ਵਾਲਿਆਂ ਕੋਲ ਸਿੱਖਿਆ, ਸਾਰਾ ਕੁਝ ਪਹਿਲਾਂ ਹੁੰਦਾ ਸੀ, ਤਾਂ ਕਰਕੇ ਆਮ ਆਦਮੀ ਪਾਰਟੀ ਨੂੰ ਸਾਰਾ ਕੁਝ ਕਰਨਾ ਪਿਆ।
ਇਹ ਝਾੜੂ ਵਾਲੇ ਮਾਂ ਦੀ ਸਹੁੰ ਖਾ ਕੇ ਦੱਸ ਦੇਣ ਵੀ ਸਾਡੇ ਵੇਲੇ ਜਾਂ ਕਾਂਗਰਸ ਵੇਲੇ ਕੋਈ ਕੋਈ ਵੀ ਇਹੋ ਜਿਹਾ ਕੰਮ ਹੋਇਆ ਹੋਵੇ।
ਹੂੰ
ਸਾਡੇ ਤੋਂ ਕੀ ਸਿੱਖਿਆ ਉਹਨਾਂ ਨੇ? ਆਪਾਂ ਤਾਂ ਕਦੀ ਇਹੋ ਜਿਹੇ ਕੰਮ ਕੀਤੇ ਨਹੀਂ, ਕਦੀ ਧੱਕਾ ਕੀਤਾ ਨਹੀਂ। ਤੁਸੀਂ ਆ ਸਾਡੇ ਹਲਕੇ ਰਿਕਾਰਡ ਰਿਕਾਰਡ ਫੋਲ ਲਓ, ਥਾਣਿਆਂ ਦਾ ਫੋਲ ਲਓ, ਹੋਰ ਬਿਜਲੀ ਘਰਾਂ ਦਾ ਫੋਲ ਲਓ, ਕਿਤੇ ਫੋਲ ਲਓ, ਆਪਾਂ ਕਦੀ ਇਹੋ ਜਿਹੇ ਕੰਮ ਨਹੀਂ ਕੀਤੇ। ਇਹ ਇਹ ਦਿੱਲੀ ਦਾ ਕੰਮ ਹੈ, ਦਿੱਲੀ ਵਰਕ ਹੈ।
ਤੁਸੀਂ ਦਿੱਲੀ ਦਾ ਜ਼ਿਕਰ ਕਰ ਰਹੇ ਹੋ, ਉਧਰ ਦਿੱਲੀ ਦੇ ਵਿੱਚ ਵੀ ਚੋਣ ਆਈ ਹੈ, ਮੈਨੂੰ ਲੱਗਦਾ ਵੀ ਦਿੱਲੀ ਵਿਧਾਨ ਸਭਾ ਦੀ, ਕਿਵੇਂ ਵੇਖਦੇ ਹੋ ਤੁਸੀਂ, ਕੋਈ ਅਸਰ ਪੈ ਸਕਦਾ ਹੈ ਪੂਰੇ ਪੰਜਾਬ ਦੇ ਵਿੱਚ ਜੋ ਘਟਨਾ ਹੋਈ ਆ? ਕਿਉਂਕਿ ਉੱਥੇ ਕੱਲੀ ਆਮ ਆਦਮੀ ਪਾਰਟੀ ਤਾਂ ਚੋਣ ਨਹੀਂ ਲੜ ਰਹੀ, ਬੀਜੇਪੀ ਲੜ ਰਹੀ ਆ, ਕਾਂਗਰਸ ਲੜ ਰਹੀ ਆ, ਹੋਰ ਵੀ ਪਾਰਟੀਆਂ ਲੜ ਰਹੀਆਂ।
ਬੜਾ ਵਧੀਆ ਤੁਸੀਂ ਸਵਾਲ ਕੀਤਾ ਜਗਤਾਰ। ਮੈਂ ਚਾਰ ਕੁ ਦਿਨ ਪਹਿਲਾਂ ਮੈਂ ਦਿੱਲੀ ਸੀ, ਮੈਂ ਆਪਦੇ ਚਾਚੇ ਨੂੰ ਮਿਲਣ ਗਿਆ ਸੀ, ਸਾਡਾ ਚਾਚਾ ਉੱਥੇ, ਤੇ ਉਹ ਚਾਚੇ ਸਾਡੇ ਨੇ ਪਹਿਲਾਂ ਝਾੜੂ ਦੀ ਸਪੋਰਟ ਕੀਤੀ ਸੀ ਅੱਜ ਤੋਂ ਇੱਕ ਟਰਮ ਪਹਿਲਾਂ, ਤੇ ਚਾਚੇ ਦੇ ਯਾਰਾਂ ਨੇ ਵੀ ਸਾਰਿਆਂ ਨੇ ਵੋਟਾਂ ਉੱਧਰ ਪਾਈਆਂ ਸੀ, ਤੇ ਅੱਜ ਉਹੀ ਚਾਚਾ ਤੇ ਉਹੀ ਉਹਦੇ ਯਾਰ ਉਹ ਅੱਜ ਉਹ ਬੀਜੇਪੀ ਦੇ ਗੁਣ ਗਾਣ ਡੇ, ਬੀਜੇਪੀ ਦੇ ਮੀਟਿੰਗਾਂ ਕਰਾ ਦੇ। ਤੇ ਮੈਂ ਸਰਵੇ ਵੀ ਕੀਤਾ, ਮੈਂ ਲੋਕਾਂ ਨੂੰ ਮਿਲਿਆ, ਮੈਂ ਲੋਕਾਂ ਨੂੰ ਪੁੱਛਿਆ, ਪਰ ਹੁਣ ਉੱਥੇ ਕੋਈ ਝਾੜੂ ਦੀ ਵੇਵ ਨਹੀਂ, ਕੋਈ ਕੇਜਰੀਵਾਲ ਨਹੀਂ, ਕੁਛ ਨਹੀਂ। ਹੁਣ ਮੇਰੇ ਖਿਆਲ ਉੱਥੇ ਬੀਜੇਪੀ ਦੀ ਸਰਕਾਰ ਬਣੂਗੀ, ਜੋ ਮੈਨੂੰ ਲੱਗਦਾ। ਯੈਸ।
ਸੋ ਧੰਨਵਾਦ। ਇਹ ਸਨ ਅਕਾਲੀ ਦਲ ਦੇ ਆਗੂ ਗੁਰਿੰਦਰਪਾਲ ਸਿੰਘ ਲਾਲੀ ਰਣੀਕੇ, ਜਿਨ੍ਹਾਂ ਦੇ ਨਾਲ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਆ, ਜਿਨ੍ਹਾਂ ਨੇ ਸਾਫ਼ ਤੌਰ ਤੇ ਸਿੱਧੇ ਸਿੱਧੇ ਸਵਾਲ ਜਿਹੜੇ ਆ ਉਹ ਸਮੇਂ ਦੀ ਸਰਕਾਰ ਤੇ ਚੁੱਕੇ ਨੇ ਕਿ ਸਮੇਂ ਦੀ ਸਰਕਾਰ ਨੇ ਕੋਈ ਨਾ ਕੋਈ ਆਪਣਾ ਸ਼ੜਯੰਤਰ ਰਚਾਇਆ, ਪਰ ਫਿਲਹਾਲ ਇਹ ਜਾਂਚ ਦਾ ਵਿਸ਼ਾ, ਸਰਕਾਰ ਇਸ ਤੇ ਜਾਂਚ ਕਰ ਰਹੀ ਹੈ।